ਅਜਨਾਲਾ ਹਲਕੇ ਵਿੱਚ ਹੜ੍ਹਾਂ ਨੇ ਕਈ ਪਰਿਵਾਰਾਂ ਦੀ ਜ਼ਿੰਦਗੀ ਨੂੰ ਉਲਟ-ਪੁਲਟ ਕਰਕੇ ਰੱਖ ਦਿੱਤਾ ਹੈ। ਪਾਣੀ ਨੇ ਘਰਾਂ, ਖੇਤਾਂ ਤੇ ਰੁਜ਼ਗਾਰ ਸਭ ਉੱਤੇ ਬਹੁਤ ਡੂੰਘਾ ਪ੍ਰਭਾਵ ਪਾਇਆ ਹੈ। ਪਰ ਇਸ ਮੁਸ਼ਕਲ ਘੜੀ ਦੇ ਵਿੱਚ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਹਲਕੇ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ। ਧਾਲੀਵਾਲ ਜੀ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹਤ ਕਾਰਜਾਂ ਦੀ ਅਗਵਾਈ ਕਰ ਰਹੇ ਨੇ। ਉਹ ਨਾ ਸਿਰਫ ਲੋਕਾਂ ਨੂੰ ਹੌਸਲਾ ਦੇ ਰਹੇ ਨੇ, ਸਗੋਂ ਆਪਣੇ ਪਰਿਵਾਰ ਤੇ ਵਲੰਟੀਅਰਾਂ ਨਾਲ ਮਿਲ ਕੇ ਲੰਗਰ ਸੇਵਾ ਵੀ ਕਰ ਰਹੇ ਨੇ। ਪ੍ਰਭਾਵਿਤ ਲੋਕਾਂ ਨੂੰ ਰੋਟੀ, ਪਾਣੀ ਤੇ ਲੋੜੀਂਦੀ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ। ਇਸ ਸੇਵਾ ਦੀ ਸਭ ਤੋਂ ਖਾਸ ਗੱਲ ਤਾਂ ਇਹ ਹੈ ਕਿ ਧਾਲੀਵਾਲ ਪਰਿਵਾਰ ਦੇ ਛੋਟੇ ਵੱਡੇ ਸਾਰੇ ਮੈਂਬਰ ਇਸ ਕਾਰਜ ਦੇ ਵਿੱਚ ਸ਼ਾਮਿਲ ਨੇ। ਉਹਨਾਂ ਦਾ ਪੋਤਾ ਵੀ ਦਿਨ ਰਾਤ ਲੋਕਾਂ ਦੀ ਸੇਵਾ ਦੇ ਵਿੱਚ ਉਹਨਾਂ ਦੇ ਨਾਲ ਖੜਾ ਹੈ। ਇੱਕ ਛੋਟੀ ਉਮਰ ਵਿੱਚ ਹੀ ਹੜ੍ਹ ਪੀੜਤਾਂ ਦੀ ਮਦਦ ਕਰਦਾ ਇਹ ਨਜ਼ਾਰਾ ਦਰਸ਼ਕਾਂ ਦੇ ਦਿਲ ਨੂੰ ਕਾਫੀ ਛੂਹ ਰਿਹਾ ਹੈ। ਇਹ ਤਸਵੀਰਾਂ ਸਪਸ਼ਟ ਕਰਦੀਆਂ ਨੇ ਕਿ ਸਿਆਸਤ ਸਿਰਫ ਵੋਟਾਂ ਦੀ ਨਹੀਂ ਹੁੰਦੀ, ਬਲਕਿ ਲੋਕਾਂ ਦੀ ਸੇਵਾ ਦੀ ਵੀ ਹੁੰਦੀ ਹੈ। ਧਾਲੀਵਾਲ ਪਰਿਵਾਰ ਨੇ ਦਿਖਾ ਦਿੱਤਾ ਹੈ ਕਿ ਜਦੋਂ ਜ਼ਿੰਮੇਵਾਰੀ ਤੇ ਮਨੁੱਖਤਾ ਮਿਲ ਕੇ ਕੰਮ ਕਰਦੇ ਨੇ ਤਾਂ ਕੋਈ ਵੀ ਮੁਸੀਬਤ ਵੱਡੀ ਨਹੀਂ ਰਹਿੰਦੀ। ਅਜਨਾਲਾ ਹਲਕੇ ਵਿੱਚ ਰਾਹਤ ਕਾਰਜ ਜਾਰੀ ਨੇ ਅਤੇ ਪ੍ਰਸ਼ਾਸਨ ਦੇ ਨਾਲ-ਨਾਲ ਲੋਕਾਂ ਦੇ ਆਪਣੇ ਨੇਤਾ ਵੀ ਮੋਰਚੇ ਉੱਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਨੇ।
ਸਾਰੇ ਪਾਸੇ ਸੇਵਾ ਕਰਨੀ, ਸਾਰੇ ਪਾਸੇ, ਠੀਕ ਹੈ ਨਾ? ਹਾਂ, ਕੋਈ ਨਹੀਂ, ਹਰ ਬੱਚੇ ਨੂੰ, ਗਰੀਬ ਬੱਚੇ ਨੂੰ ਪੁੱਤ ਗਲ ਨੂੰ ਲਾਉਣਾ, ਠੀਕ ਹੈ? ਹਾਂ, ਚੜ੍ਹਦੀ ਕਲਾ ਚ ਨਾ। ਹਾਂ, ਇਹ ਮਤਲਬ ਐਬੇ ਦੀ ਬੇਟੀ ਆ, ਨੌ ਰਾਣੀ ਆ, ਪਿਛਲੇ ਕਈ ਦਿਨਾਂ ਤੋਂ ਲੱਗੀ ਆ ਸੇਵਾ ਤੇ। ਅੱਜ ਪੋਤਾ ਵੀ ਆਇਆ ਨਾਲ, ਇਹ ਵੀ ਕਹਿੰਦਾ ਮੈਂ ਸੇਵਾ ਕਰਨੀ ਹੈ। ਇਹ ਤੋਂ ਇੱਕ ਛੋਟਾ ਉਹ ਵੀ ਕੱਲ ਆਊਗਾ। ਇਹ ਸਾਰਾ ਪਰਿਵਾਰ ਆਪਣੀ ਡਿਊਟੀ ਜਿਹੜੀ ਕਰ ਰਿਹਾ, ਕਿਉਂਕਿ ਅਜਨਾਲਾ ਹਲਕਾ ਹੀ ਸਾਡਾ ਸਾਰਾ ਪਰਿਵਾਰ ਹੈ। ਇਸ ਕਰਕੇ ਇੱਧਰ ਦੇ ਏਰੀਏ ਸਾਰੇ ਲੰਗਰ ਦੀ ਕਮਾਂਡ ਜਿਹੜੀ ਹੈ ਉਹ ਅਮਨ ਨੂੰ ਦਿੱਤੀ ਹੈ। ਇਹ ਸਾਰਾ ਲੰਗਰ ਵਗੈਰਾ ਇਸ ਏਰੀਏ ਦੇ ਵਿੱਚ ਸਾਰਾ ਅਸੀਂ ਪਹੁੰਚਾਵਾਂਗੇ। ਬੇੜੀ ਵੀ ਆ ਰਹੀ ਹੈ, ਹਰ ਚੀਜ਼ ਜਿਹੜੀ ਹੈ ਉਹ ਅਸੀਂ ਪਹੁੰਚਾਉਣੀ ਆ ਔਰ ਕਿਸੇ ਨੂੰ ਵੀ ਭੁੱਖੇ ਨਹੀਂ ਰਹਿਣ ਦੇਣਾ। ਜੋ ਵੀ ਕਿਸੇ ਨੂੰ ਚੀਜ਼, ਸਮਾਨ, ਵਸਤ ਚਾਹੀਦਾ ਹੋਊਗਾ, ਉਹ ਸਭ ਜਿਹੜਾ ਆਪਾਂ ਲੈ ਕੇ ਦਾਂਗੇ। ਇਹ ਮੈਂ ਕਹਿਣਾ ਸੀਗਾ ਤੁਹਾਨੂੰ ਸਾਰਿਆਂ ਨੂੰ। ਤੁਸੀਂ ਘਬਰਾਉਣਾ ਨਹੀਂ, ਦਿਲ ਨਹੀਂ ਛੱਡਣਾ, ਤੁਹਾਡੇ ਨਾਲ ਆ ਅਸੀਂ, ਸਰਕਾਰ ਤੁਹਾਡੇ ਨਾਲ ਹੈ, ਅਸੀਂ ਤੁਹਾਡੇ ਨਾਲ ਆ, ਠੀਕ ਹੈ ਨਾ? ਹਾਂ, ਇਹ ਕੁਦਰਤ ਦੀ ਕਰੋਪੀ ਆ। ਸ਼ਾਮ ਨੂੰ ਸਵੇਰੇ ਉੱਠ ਕੇ ਅਰਦਾਸ ਕਰੋਗੇ, ਪਰਮਾਤਮਾ ਕਿਰਪਾ ਕਰ, ਪਾਣੀ ਬੰਦ ਕਰ ਦੇ, ਬਸ ਉਹੀ ਆ। ਹੁਣ ਆਪਣੀ ਬਾਂਹ ਫੜ ਸਕਦਾ, ਹੋਰ ਕਿਸੇ ਦੇ ਵੱਸ ਦੀ ਗੱਲ ਨਹੀਂ, ਠੀਕ ਹੈ ਨਾ? ਹਾਂ, ਇਹ ਲੋ ਆ ਲੈ ਫਿਰ। ਸਾਰੇ ਪਾਸੇ ਸੇਵਾ ਕਰਨੀ, ਸਾਰੇ ਪਾਸੇ, ਠੀਕ ਹੈ ਨਾ? ਹਾਂ, ਕੋਈ ਨਹੀਂ, ਹਰ ਬੱਚੇ ਨੂੰ, ਗਰੀਬ ਬੱਚੇ ਨੂੰ ਪੁੱਤ ਗਲ ਨੂੰ ਲਾਉਣਾ, ਠੀਕ ਹੈ? ਹਾਂ, ਚੜ੍ਹਦੀ ਕਲਾ ਚ ਨਾ। ਹਾਂ, ਇਹ ਮਤਲਬ ਇਹ ਮੇਰੀ ਬੇਟੀ ਆ, ਨੌ ਰਾਣੀ ਆ, ਪਿਛਲੇ ਕਈ ਦਿਨਾਂ ਤੋਂ ਲੱਗੀ ਆ ਸੇਵਾ ਤੇ। ਅੱਜ ਪੋਤਾ ਵੀ ਆਇਆ ਨਾਲ, ਇਹ ਵੀ ਕਹਿੰਦਾ ਮੈਂ ਸੇਵਾ ਕਰਨੀ ਹੈ। ਇਹ ਤੋਂ ਇੱਕ ਛੋਟਾ ਉਹ ਵੀ ਕੱਲ੍ਹ ਆਊਗਾ। ਇਹ ਸਾਰਾ ਪਰਿਵਾਰ ਆਪਣੀ ਡਿਊਟੀ ਜਿਹੜੀ ਕਰ ਰਿਹਾ, ਕਿਉਂਕਿ ਨਾਲਾ ਹਲਕਾ ਹੀ ਸਾਡਾ ਸਾਰਾ ਪਰਿਵਾਰ ਹੈ। ਇਸ ਕਰਕੇ ਇੱਧਰ ਦੇ ਏਰੀਏ ਸਾਰੇ ਲੰਗਰ ਦੀ ਕਮਾਂਡ ਜਿਹੜੀ ਹੈ ਉਹ ਅਮਨ ਨੂੰ ਦਿੱਤੀ ਹੈ। ਇਹ ਸਾਰਾ ਲੰਗਰ ਵਗੈਰਾ ਇਸ ਏਰੀਏ ਦੇ ਵਿੱਚ ਸਾਰਾ ਅਸੀਂ ਪਹੁੰਚਾਵਾਂਗੇ। ਬੇੜੀ ਵੀ ਆ ਰਹੀ ਹੈ, ਹਰ ਚੀਜ਼ ਜਿਹੜੀ ਆ ਉਹ ਅਸੀਂ ਪਹੁੰਚਾਉਣੀ ਆ ਔਰ ਕਿਸੇ ਨੂੰ ਵੀ ਭੁੱਖੇ ਨਹੀਂ ਰਹਿਣ ਦੇਣਾ। ਜੋ ਵੀ ਕਿਸੇ ਨੂੰ ਚੀਜ਼, ਸਮਾਨ, ਵਸਤ ਚਾਹੀਦਾ ਹੋਊਗਾ, ਉਹ ਸਭ ਜਿਹੜਾ ਆਪਾਂ ਲੈ ਕੇ ਦਵਾਂਗੇ। ਇਹ ਮੈਂ ਕਹਿਣਾ ਸੀਗਾ ਤੁਹਾਨੂੰ ਸਾਰਿਆਂ ਨੂੰ। ਤੁਸੀਂ ਘਬਰਾਉਣਾ ਨਹੀਂ, ਦਿਲ ਨਹੀਂ ਛੱਡਣਾ, ਤੁਹਾਡੇ ਨਾਲ ਆ ਅਸੀਂ, ਸਰਕਾਰ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਠੀਕ ਹੈ ਨਾ? ਹਾਂ, ਇਹ ਕੁਦਰਤ ਦੀ ਕਰੋਪੀ ਆ। ਸ਼ਾਮ ਨੂੰ ਸਵੇਰੇ ਉੱਠ ਕੇ ਅਰਦਾਸ ਕਰੋਗੇ, ਪਰਮਾਤਮਾ ਕਿਰਪਾ ਕਰ, ਪਾਣੀ ਬੰਦ ਕਰ ਦੇ, ਬਸ ਉਹੀ ਆ। ਹੁਣ ਆਪਣੀ ਬਾਂਹ ਫੜ ਸਕਦਾ, ਹੋਰ ਕਿਸੇ ਦੇ ਵੱਸ ਦੀ ਗੱਲ ਨਹੀਂ, ਠੀਕ ਹੈ ਨਾ? ਹਾਂ, ਇਹ ਲੋ ਆ ਲੈ ਫਿਰ।
ਆ ਪਾਲਾ ਦਾਲ ਫੜ ਪਾਲਾ।
ਹਾਂ।